ਤਰਾ ਨਾਮ ਬਤਾਵੇ ਠੀਕ ਹੈ ਜੀ ਹਾਂ ਜੀ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਕਮਲਜੀਤ ਕੌਰ ਹੈ ਤੁਹਾਡੀ ਸਿਸਟਰ ਨੇ ਜਿਵੇਂ ਕੱਲ ਇੰਡੀਆ ਦਾ ਨਾਮ ਰੋਸ਼ਨ ਕੀਤਾ ਉਹਨੂੰ ਬਕੀਸਰੀਕਾ ਦਿੱਤਾ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਅਸੀਂ ਬਦਾਈ ਸਟੈਂਪ ਭੇਜਦੇ ਕਿ ਹੌਲੀ ਹੌਲੀ ਡਾਈਜੈਸਟ ਹੋ ਰਹੀ ਸਾਨੂੰ ਹਲੇ ਬਿਲੀਵ ਨਹੀਂ ਆ ਕਿ ਤੇ ਮੈਚ ਖਤਮ ਵੀ ਹੋ ਚੁੱਕੇ ਹੈ ਵਰਲਡ ਕੱਪ ਖਤਮ ਵੀ ਹੋ ਚੁੱਕੇ ਤੇ ਟਾਕਿੰਗ ਆ ਚੁੱਕੀ ਹੈ ਬਿਲੀਵ ਨਹੀਂ ਕਰ ਪਰ ਇੰਨੇ ਮੌਸਮ ਦੇ ਕੱਟੇ ਹੋ ਰਹੇ ਨੇ ਕਿ ਸਾਰੇ ਇਮੋਸ਼ਨਲ ਹੋ ਰਹੇ ਨੇ ਵਿੱਚ ਉਸ ਤਰ੍ਹਾਂ ਨਹੀਂ ਹੁਣ ਦੋਨਾਂ ਕੋਈ ਗੱਲਬਾਤ ਹੋਈ ਹੈ ਨਾ ਤੁਹਾਡੀ ਹੁਣ ਕਰ ਹਾਂਜੀ ਸਾਡੀ ਗੱਲਬਾਤ ਉਹ ਨਾਲ ਮੈਚ ਤੋਂ ਪਹਿਲਾਂ ਵੀ ਹੋਈ ਸੀਗੀ ਤੇ ਮੈਚ ਤੋਂ ਬਾਅਦ ਵੀ ਹੋਈ ਤੇ ਉਹ ਵੀ ਕਾਫੀ ਇਮੋਸ਼ਨਲ ਹੋ ਰਹੇ ਸੀ ਮੈਚ ਤੋਂ ਪਹਿਲਾਂ ਦੇ ਸਿਰਫ ਹਾਸਾ ਦੇਖੀ ਸੀ ਆਪਾਂ ਜਿੱਤਾਂਗੇ ਅਸੀਂ ਹੈਗੇ ਆ ਦੇਖ ਲਓ ਸਾਇਟੀ ਵਿੱਚ ਹੁਣ ਜਿੰਤਨ ਤੋਂ ਬਾਅਦ ਕਿਸ ਤਰੀਕੇ ਦੇ ਐਕਸਪ੍ਰੈਸ਼ਨ ਦੁਨੋਂ ਤੁਹਾਡੇ ਨਾਲ ਸ਼ੇਅਰ ਕੀਤੀ ਜਾਂ ਪੇਸ਼ ਕੀਤੇ ਜੀ ਮੈਚ ਤੋਂ ਬਾਅਦ ਮੈਂ ਤਾਂ ਉਹ ਵੀ ਕਾਫੀ ਇਮੋਸ਼ਨਲ ਹੋ ਰਹੀ ਹੈ ਅਸੀਂ ਸਾਰੇ ਇਮੋਸ਼ਨਲ ਅਸੀਂ ਦੇਖਦੇ ਹਾਂ ਕਿ ਕਿਦਾਂ ਸਾਡੇ ਸੁਪਨਾ ਸਾਚੁੰਦਰ ਦੇ ਤੁਹਾਨੂੰ ਤੁਹਾਡੀ ਵੀ ਕੋਈ ਆਸਮਾਨ ਅਗੇ ਕ੍ਰਿਕਟ ਦੇ ਖੇਡਣਾ ਚਾਹੋਗੇ ਆ ਮੈਂ ਤਾਂ ਹਲੇ ਮਤਲਬ ਸਟੱਡੀਜ਼ ਕੰਟੀਨਿਊ ਕਰਨੀ ਆ ਮਤਲਬ ਤੇ ਮੇਰੀ ਜੌਬ ਲੱਗੀ ਹੋਈ ਐ ਇਸਨ ਤੇ ਤੇ ਮੈਨੂੰ ਮੌਕਾ ਜ਼ਰੂਰ ਮਿਲਿਆ ਮੈਂ ਕਿਹਾ ਤਾਂ ਅਮਨ ਦਾ ਨਾਮ ਤਾਂ ਜ਼ਰੂਰ ਕਿੰਨੇ ਕ ਸਾਲ ਦੀ ਤੇ ਅਮਨ ਕਿਦਾਂ ਲੱਗੇ ਮਤਲਬ ਅਮਨ ਸਟਾਰਟਿੰਗ ਤੋਂ ਹੀ ਮਤਲਬ ਕਾਫੀ ਇਕੱਠੇ ਗੇਮ ਖੇਡਿਆ ਕੁਝ ਬਹੁਤ ਖੇਡਦੀ ਰਹੀ ਹੈ ਹਾਕੀ, ਵਾਲੀਬਾਲ ਐਂ ਬਸ ਸਾਰੀ ਖੇਡਦੀ ਰਹੀ ਹੈ ਤੇ ਉਹਨੇ ਫੇਰ आई गेस 15 ਜਾਂ 14 ਸਾਲ ਦੇ ਵਿੱਚ ਆ ਕੇ ਨੇ ਬੰਦਾ ਪੱਕਾ ਹੀ ਟ੍ਰੇਨਿੰਗ ਲੈਣੀ ਸ਼ੁਰੂ ਕਰਦਾ ਹੈ ਅਕੈਡਮੀ ਜਾਣਾ ਸ਼ੁਰੂ ਕਰਦਾ ਸੀ ক্রিকেট ਦੇ ਲਈ ਹੋਰ ਕੀ ਵਰਕਅਪ ਦੇ ਕੀ ਤਿਆਰੀ ਚੱਲ ਰਹੀ ਪੰਜਾਬੀ ਹੋਵੇ ਪੰਜਾਬੀ ਸਟਾਈਲ ਵੈਲਕਮ ਹੋਗਾ ਪੂਰਾ ਢੋਲ ਪੰਗੜਾ ਗਾਣੇ ਗੋੜੇ ਸਭ ਆਨ ਕੇ ਪਟਾਕੇ ਹੈ ਤੇ ਹਲੇ ਹਫਤੇ ਦਾ ਕੀ ਹੈ ਕਿ ਜਿਹਨਾਂ ਸਾਨੂੰ ਪਤਾ ਹੈ ਕਿ ਹਫਤੇ ਸਾਰਾ ਜਿੰਨ ਕਰ ਗਿਆ ਹੀ ਹੋ ਇਹ ਅਡੀਟਰ ਡਿਬਿਟੀ ਨੇ ਡਾ ਬਣਾਇਆ ਇਤਿਹਾਸ ਰਚਾ ਉਸ ਟੀਮ ਦਾ ਪਾਰਟ ਰਹੇ ਨੇ ਜਿਹਨੇ ਟੀਮੇ ਇਤਿਹਾਸ ਰਚੀ ਬਹੁਤ ਖੁਸ਼ੀ ਦੀ ਗੱਲ ਹੈ ਜੀ ਸਾਡੇ ਕੋਲ ਤਾਂ ਸ਼ਬਦ ਨਹੀਂ ਆਗੇ ਦੱਸਣ ਨੂੰ ਜੀ ਹੂੰ ਕਿ ਕੀ ਕੀ ਕਹਿਣਾ ਇਮੋਸ਼ਨਲ ਇਮੋਸ਼ਨਲ ਟਾਈਮ ਬਹੁਤ ਹੈਗਾ ਜੀ ਸਰ ਮੈਚ ਖੇਡਣ ਤੋਂ ਪਹਿਲਾਂ ਤੇ ਮੈਚ ਖੇਡਣ ਤੋਂ ਬਾਅਦ ਕਿਸ ਤਰੀਕੇ ਦੇ ਫੀਲਿੰਗਸ ਸਾਡਾ ਸ਼ੇਅਰ ਕੀਤੇ ਗਏ ਆ ਮੈਚ ਖੇਡਣ ਤੋਂ ਪਹਿਲਾਂ ਤਾਂ ਜੀ ਸਾਰੇ ਰੁਕੇ ਹੋਏ ਸੀਗੇ ਜੀ ਮੈਚ ਖੋਣ ਤੋਂ ਮੈਚ ਖੋਣ ਤੋਂ ਬਾਅਦ ਥੋੜਾ ਰਿਲੈਕਸ ਫੀਲ ਕਰ ਰਹੇ ਆ ਵੀ ਹੁਣ ਤਾਂ ਵਰਲਡ ਕੱਪ ਆਣਾ ਹੈ ਹੁਣ ਕਿਸੇ ਨੇ ਲੈ ਕੇ ਨਹੀਂ ਜਾਣਾ ਜੀ ਪਹਿਲਾਂ ਤੇ ਜਿੱਤੇ ਜਦ ਤੱਕ ਉਹ ਗੇਮ ਚ ਜਿੱਤਦੇ ਨਹੀਂ ਆਏ ਤਦ ਤੱਕ ਗੱਲ ਨਹੀਂ ਬਣਦੀ ਜੀ ਸਰ ਜੇਕਰ ਗੱਲ ਕੀਤੀ ਜਾਵੇ ਤਾਂ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ক্রিকেট ਨੂੰ ਲੈ ਕੇ ক্রিকেট ਨੂੰ ਇਹ ਇੱਕ ਕੈਲਰੀ ਗੋਡ ਗਿਫਟ ਸੀ ਇਹਨੂੰ ਸ਼ੁਰੂ ਤੋਂ ਸ਼ੌਂਕ ক্রিকেট ਦਾ ਹੀ ਸੀਗਾ ਜੀ ਗੇਮ ਸਾ ਜਿਹੜੀ ਮਰਜ਼ੀ ਲੈ ਜੋ ਸਭ ਖੇਡ ਲੈਂਦੇ ਬ ਮੈਂ ਮੁੰਡਿਆਂ ਨੂੰ ਇੱਥੇ ਦੇਖ ਕੇ ਜਦੋਂ ਮੈਂ ਕ੍ਰਿਕਟ ਖੇਡਦੀ ਆ ਇਹ ਖੇਡ ਵੀ ਗੇਮ ਹੀ ਕ੍ਰਿਕਟ ਮੁੰਡਿਆਂ ਨਾਲ ਖੇਡਦੀ ਹੁੰਦੀ। ਉਹ ਕੋ ਫੀਲਿੰਗਸ ਨਾਲ ਸ਼ੇਅਰ ਕੀਤੇ ਹਨ ਵਰਲਡ ਕੱਪ ਕਿੱਦਾਂ ਹੁੰਦਾ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਹੋਣਾ ਤੁਹਾਡਾ ਤੇਰੀ ਟੀਮ ਨਾਲ ਹੋਣਾ। ਮੈਂ ਉਸੇ ਫੋਨ 'ਤੇ ਗੱਲ ਕੀਤੀ। ਇਮੋਸ਼ਨਲ ਸੀ ਜੀ। ਫਿਰ ਮੈਂ ਵਧਾਈਆਂ ਦੇਤੀਆਂ। ਮੈਂ ਚਲੋ ਅਸੀਂ ਕੱਲ ਗੱਲ ਕਰਾਂਗੇ। ਠੀਕ ਹੈ ਪਾਪਾ। ਉਹ ਵੀ ਵੀ ਰੀਚ ਕਰੀ। ਮੈਂ ਕਹ ਦੋ ਬਾਪੂ ਸਾਨ ਕੇ ਕਿਸ ਤਰੀਕੇ ਦੀ ਤਿਆਰੀ ਸੱਤ-ਅੱਠ ਸੱਤ-ਅੱਠ ਦਿਨ ਦੇ ਕਹਿੰਦੇ ਲੱਗ ਜਾਣਗੇ। ਸਵੇਰ ਦਾਵਾਂਗੇ ਤੇ ਤੁਹਮ ਦੇ ਰਕੇ ਨਾਲ ਲੈ ਕੇ ਆਵਾਂਗੇ এয়ারਪੋਰਟ ਤੋਂ ਹੀ ਪੂ

बहुत अच्छी बहुत अच्छा लग रहा है जी जिस तरह इन्हें अगे बढ़ने की कोशिश में अगे कामयाब किया है पर भी ਔਰ ਹਰ ਇੱਕ ਲੜਕੀ ਐਦਾ ਕਰੇਗੀ ਉਹ ਅੱਗੇ ਵਧੇਗੀ ਔਰ ਆਪਣੇ ਮਾਪਿਆਂ ਨੂੰ ਸਪੋਰਟ ਕਰੇਗੀ ਜੀ ਅਮਨਜੋਤ ਕੋਲ ਇਹ ਸ਼ੁਰੂਆਤ ਕਿਸ ਤਰੀਕੇ ਨਾਲ ਕਿਸ ਤਰੀਕੇ ਨਾਲ ਹੋ ਜਾਂਦਾ ਹੈ ਇੱਕ ਗਰਾਉਂਡ ਵਿੱਚ ਖੇਡਦੀ ਹੁੰਦੀ ਸੀ ਪੰਜ-ਛੇ ਸਾਲ ਦੀ ਜੀ ਤੇ ਉਹਦੇ ਵਿੱਚ ਲੜਕਿਆਂ ਦੇ ਵਿੱਚ ਇਕੱਲੀ ਲੜਕੀ ਦਾ ਖੇਡਣਾ ਇਹਨੇ ਕਦੇ ਡਰੇ ਨਹੀਂ ਜੀ ਦਾਦੀ ਨੇ ਚੇਅਰ ਢਾਕੇ ਬਹਿ ਜਾਣਾ ਵੀ ਦੇਖਣਾ ਤੇ

ਸਟੱਡੀ ਕਿੰਨੀ ਹੈ ਸਟੱਡੀ ਇਹਨੇ ਬੀਐਮਬੀ ਕੀਤੀ ਹੈ ਤੇ ਸਟੱਡੀ ਦੇ ਨਾਲ ਨਾਲ ਇਹਨ ਘਰ ਦੇ ਕੰਮ ਚ ਵੀ ਇੰਟਰਸਟ ক্রিকেট ਵੀ ਹੈ ਚਾਰੀ 올 ਰੌਂਡਰ ਹੈ ਕਰਕੇ ਤੇ ਹੁਣ ਆਪਾਂ ਕਿਸ ਤਰੀਕੇ ਨਾਲ ਪਰੋਣਾ ਹੈ ਆਪਾਂ ਤੁਹਾਨੂੰ ਸਵਾਗਤ ਕਰਾਂਗੇ ਜਿਹੜੀ ਜੋ ਆਏਗੀ ਜੀ ਇਹਨੂੰ ਮਾਲਾ ਮਹਿਰਾ ਪਹਿਨਾਣਾ ਹੈ ਔਰ ਮਠਾਈ ਦੇ ਖਾਂਦੀ ਨਹੀਂ ਹੈ ਇਹਦੇ ਫੇਵਰੇਟ ਰਾਜਮ ਚਾਵਲ ਬਣਾਵਾਂਗੇ क्या ਕਰਨਾ ਬਾਈ ਪੁੱਛਣਾ ਉਹ ਕਿ ਜਦੋਂ ਉਹ ਮੈਚ ਜਿੱਤੇ ਨਾ ਤੁਹਾਡੀ ਬੁਤੀ ਨਹੀਂ ਹੋ ਰਹੀ ਹੈ ਠੀਕ ਹੈ ਅਗਰ ਜੀ ਅਮਨਜੋਤ ਕੋਰਨੇ ਤੁਹਾਡੇ ਜੋ ਮੈਂ ਇੰਡੀਆ ਦਾ ਨਾਮ ਰੌਸ਼ਨ ਕੀਤਾ ਮੈਚ ਜਿੱਤ मैच ਤੇ ਨੂੰ ਆਪਾਂ ਕਿਸ ਤਰੀਕੇ ਨਾਲ ਦੇਖ ਰਹੇ ਹਾਂ ਬਹੁਤ ਸ਼ਰਧ ਰਕੇ ਸਨ ਬਹੁਤ ਚੱਲ ਕੇ ਦੋ ਜਗੇ ਦੇਖ ਰਹੇ ਮੈਚ ਕੋਈ ਵਾਰ ਪਾਕਿਸਤਾਨ ਹਾਂ ਤੇ ਤੁਹਾਡੀ ਮੈਚ ਅਨਸ਼ੇ ਦਿਖਿਓ ਤੇ ਹੁਣ ਜਦੋਂ ਅਮਨਜੋਤ ਕੋਰ ਨੇ ਵਾਪਸ ਆਣਾ ਤੇ ਕਿਸ ਤਰੀਕੇ ਦੀ ਤਿਆਰੀ ਨੇ ਕਿਵੇਂ ਉਹਦਾ ਸਵਾਗਤ ਕੀਤਾ ਜਾਏਗਾ ਕੀ ਕਾ ਵਾਧਾ ਲਾ ਕੇ ਆਣਾ ਝੋਟ ਉੱਠਿਆ ਜਾਂਦਾ ਵਾਧਾ ਲਾ ਕੇ ਠੀਕ ਤੇ ਅਮਨਜੋਤ ਕੋਰ ਨੇ ਕਦੋਂ ਤੋਂ ক্রিকেট ਖੇਡਣਾ ਸ਼ੁਰੂ ਕੀਤਾ ਸੀ ਕਿੰਨੂੰ ਆਪਣਾ ਮੈਂਟਰ ਸਮਝਦੇ ਜਾ ਹੈ ਬਹੁਤ ਚੁਕੀ ਹੁੰਦੀ ਵੀ ਆ ਕੋਈ ਖੇਡਦੀ ਹੁੰਦੀ ਆ ਆਪਕੀ ਦੇ ਖੇਡਦੀ ਆ ਤੇ ਬਹੁਤ ਵੀ ਖੇਡਦੀ ਆ ਜਿਵੇਂ ਇਹ ਪਰਸਿੰਡ ਆ ਗਿਆ ਰੋਸ਼ਨੀ ਨੂੰ ਉਹਨਾਂ ਪਾਕਿਸਤਾਨੀ ਕਿੰਨਾ ਫੀਲ ਕਰਾ ਜੀ ਬਾਕੀ ਇੰਡੀਆ ਦਾ ਨਾਮ ਰੋਸ਼ਨ ਕੀਤਾ ਆਪਣੀ ਗੋਡੀ ਨੇ ਤਾਂ ਬਹੁਤ ਚੰਗਾ ਲੱਗਿਆ ਇਹ ਵੀ ਬਾਕੀ ਉਹਨਾਂ ਫੇਨ ਨਹੀਂ ਰਹਾ